ਹਾਂਜੀ, ਅੱਜ ਸ੍ਰੀ ਗੁਰੂ ਰਵਿਦਾਸ ਦਾ ਜਨਮ ਦਿਹਾੜਾ ਮਨਾ ਰਹੇ ਜੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਆਪਣੇ ਗੁਰੂ ਸਾਹਿਬ ਦਾ ਜਨਮ ਦਿਨ ਮਨਾਉਂਦੇ ਆਏ ਹਾਂ। ਕੋਈ 90 ਕੁ ਤੋਂ ਸ਼ੁਰੂ ਕੀਤਾ ਸੀ ਅਸੀਂ ਵੀ ਆਪਣੇ ਮਹਾਰਾਜ ਨੇ ਜਿਹਨੇ ਸਾਨੂੰ ਇੰਨਾ ਕੁਛ ਦਿੱਤਾ, ਸਾਡੇ ਵਾਸਤੇ ਇੰਨੀਆਂ ਲੜਾਈਆਂ ਲੜੀਆਂ, ਸਾਨੂੰ ਹੱਕ ਲੈ ਕੇ ਦਿੱਤੇ, ਸਾਡੇ ਹੱਕਾਂ ਪ੍ਰਤੀ ਆਵਾਜ਼ ਉਠਾਈ, ਅਤੇ ਅਸੀਂ ਉਹਨਾਂ ਦੀ ਯਾਦ ਵਿੱਚ ਅਸੀਂ ਇਹ ਜਨਮ ਦਿਨ ਮਨਾ ਰਹੇ ਹਾਂ। ਅਤੇ ਸਮਾਜ ਨੂੰ ਇਹੋ ਹੀ ਆ ਵੀ ਸਾਰੇ ਮਨੁੱਖਾਂ ਨੂੰ ਬਰਾਬਰ ਦਾ ਅਧਿਕਾਰ ਹੋਵੇ, ਬਰਾਬਰਤਾ ਦਾ ਮਾਣ ਸਤਿਕਾਰ ਹੋਵੇ, ਅਤੇ ਇਹੋ ਹੀ ਉਹਨਾਂ ਦਾ ਸੰਦੇਸ਼ ਅਸੀਂ ਪਹੁੰਚਾਉਣ ਵਾਸਤੇ ਉਹਨਾਂ ਦੀ ਯਾਦ ਨੂੰ ਹਰ ਸਾਲ ਤਾਜ਼ਾ ਕਰਦੇ ਹਾਂ। ਅਤੇ ਮਹਾਰਾਜ ਅੱਗੇ ਇਹੋ ਬੇਨਤੀ ਆ ਵੀ ਸਾਨੂੰ ਬਲ ਦਈ ਰੱਖੇ ਅਤੇ ਅਸੀਂ ਹਰ ਸਾਲ ਉਹਨਾਂ ਦਾ ਜਨਮ ਦਿਨ ਇਸ ਤਰ੍ਹਾਂ ਹੀ ਅਸੀਂ ਧੂਮ ਧਾਮ ਨਾਲ ਮਨਾਉਂਦੇ ਰਹੀਏ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸੰਗਤਾਂ ਨੂੰ ਇਹੋ ਵੀ ਮਿਲ ਪਿਆਰ ਕੇ ਜੋ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਆ ਉਹਦੇ ਮੁਤਾਬਕ ਚੱਲੋ, ਕਿਰਤ ਕਰੋ ਅਤੇ ਵੰਡ ਛਕੋ ਅਤੇ ਆਪਣਾ ਹੱਕਾਂ ਦੇ ਪ੍ਰਤੀ ਸੁਚੇਤ ਰਹੋ ਅਤੇ ਸੰਘਰਸ਼ ਕਰੋ ਅਤੇ ਇਕੱਠੇ ਰਹੋ, ਜੁੜ ਕੇ ਰਹੋ। ਇਹੋ ਹੀ।
ਹਾਂਜੀ ਭਾਜੀ, ਅੱਜ ਸ੍ਰੀ ਗੁਰੂ ਰਵਿਦਾਸ ਦਾ ਪ੍ਰਕਾਸ਼ ਦਿਹਾੜਾ ਹੈ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਕੀ ਕਹਿਣਾ ਚਾਹੁੰਦੇ ਜੀ ਪ੍ਰਕਾਸ਼ ਦਿਹਾੜੇ ਤੇ?
ਹਾਂਜੀ। ਬਸ ਆਪਾਂ ਤਾਂ ਕਹਿੰਦੇ ਜਿੱਥੇ ਜਿੱਥੇ ਆਪਣੀ ਸੰਗਤ, ਜਿੱਥੇ ਜਿੱਥੇ ਭੈਣ ਭਰਾ ਬੈਠੇ, ਆਪਣੇ ਆਪਣੇ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਬੜੀ ਧੂਮ ਧਾਮ ਨਾਲ ਮਨਾਉਣ। ਤੇ ਬੜੇ ਇੱਧਰ ਜਿਹੜੇ ਬੱਚੇ, ਆਪਣੇ ਨੌਜਵਾਨ ਬੱਚੇ ਆ, ਨਸ਼ਿਆਂ ਵੱਲ ਗਏ ਆ, ਉਹਨਾਂ ਨੂੰ ਇਸ ਪਾਸੇ ਤੋਂ ਹਟਾ ਕੇ ਇਹਨਾਂ ਨੂੰ ਚੰਗੇ ਕੰਮਾਂ ਵੱਲ ਲਗਾਉਣਾ ਚਾਹੀਦਾ, ਆਪਣੇ ਗੁਰੂ ਮਹਾਰਾਜ ਵੱਲ ਜਾਂ ਜਿੱਧਰ ਵੀ ਜਿੱਥੇ ਕਿਸੇ ਦਾ ਹੈਗਾ ਇੰਟਰਸਟ ਲਗਾਉਣਾ ਚਾਹੀਦਾ।
ਅੱਜ ਮੋਦੀ ਸਾਹਿਬ ਵੀ ਜਲੰਧਰ ਆ ਰਹੇ ਆ ਔਰ ਇੱਕ ਹਵਾਈ ਅੱਡੇ ਦਾ ਨਾਂ ਸ੍ਰੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਰੱਖ ਰਹੇ ਆ, ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋ ਰਹੀ?
ਬਹੁਤ ਬਹੁਤ ਵਧੀਆ ਲੱਗ ਰਿਹਾ ਜੀ।
ਧੰਨਵਾਦ। ਹਾਂਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਗੌਰਵ ਸਿੰਘ।
ਅੱਜ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ ਜੀ, ਤੁਸੀਂ ਮਨਾ ਵੀ ਰਹੇ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਖੁਸ਼ੀ ਹੈ, ਬਹੁਤ ਵੱਡਾ ਦਿਨ ਆ ਸਾਡੇ ਵਾਸਤੇ। ਸਾਡੇ ਗੁਰੂ ਰਵਿਦਾਸ ਜੀ ਨੇ ਸਾਨੂੰ ਇੱਥੇ ਪਹੁੰਚਾਇਆ ਹਰ ਗੁਨਾਹ ਕਰਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਅਤੇ ਉਹ ਸਭ ਉਹਨਾਂ ਦੇ ਕਰਕੇ ਆ। ਇਸ ਕਰਕੇ ਅੱਜ ਦਾ ਦਿਨ ਸਾਡੇ ਵਾਸਤੇ ਬਹੁਤ ਜ਼ਰੂਰੀ, ਤਾਂ ਅਸੀਂ ਹਰ ਸਾਲ ਆਵਾਂਗੇ, ਮਨਾਉਂਦੇ ਹਾਂ ਇਸ ਤਰ੍ਹਾਂ ਹੀ ਧੂਮ ਧਾਮ ਨਾਲ। ਅਤੇ
ਤੁਸੀਂ ਨੌਜਵਾਨ ਜੇ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਵਾਂਗੇ, ਜਿਹੜੇ ਅੱਜ ਕੱਲ੍ਹ ਭੁੱਲੇ ਭਟਕੇ ਫਿਰਦੇ ਆ, ਕੇਸ ਕਤਲ ਕਰਾਉਂਦੇ ਆ, ਉਹ ਨਾ ਕਰਾਉਣ, ਸਿੱਖੀ ਨਾਲ ਜੁੜਨ ਅਤੇ ਇੱਦਾਂ ਹੀ ਅੱਗੇ ਸਿੱਖੀ ਨੂੰ ਪ੍ਰਮੋਟ ਕਰਨ, ਆਪਣੇ ਗੁਰੂਆਂ ਨੂੰ ਮੰਨਣ, ਗਲਤ ਕੰਮਾਂ 'ਚ ਨਾ ਪੈਣ। ਜਿਸ ਤਰ੍ਹਾਂ ਪੰਜਾਬ 'ਚ ਅੱਜ ਦੇ ਟਾਈਮ 'ਚ ਬਹੁਤ ਨਸ਼ਾ ਵੱਧ ਰਿਹਾ, ਪਰ ਉਹ ਚੀਜ਼ਾਂ ਨਾ ਕਰਨ ਅਤੇ ਵਧੀਆ ਕਮਾਉਣ, ਆਪਣੇ ਘਰਦਿਆਂ ਨੂੰ ਵਧੀਆ ਇੱਕ ਲੈਵਲ 'ਤੇ ਪਹੁੰਚਾਉਣ ਅਤੇ ਡੋਨੇਟ ਵੀ ਵਗੈਰਾ ਕਰਨ, ਮਤਲਬ ਪੈਸੇ ਜਿਹੜੇ ਲੋੜਵੰਦ ਆ ਉਹਨਾਂ ਨੂੰ ਪੈਸੇ ਡੋਨੇਟ ਕਰਨ। ਬਸ ਇਹੀ ਕਹਾਂਗਾ।
ਧੰਨਵਾਦ।